ਕੌਂਸਲਰ ਬੀਬੀ ਕਿਰਨਜੀਤ ਕੌਰ ਦੀ ਵਾਰਡ ਨੰਬਰ ਸੰਤਾਲੀ ਵਿੱਚ ਕੋਟ ਬਾਬਾ ਦੀਪ ਸਿੰਘ ਬਾਜ਼ਾਰ ਨੰਬਰ ਚਾਰ ਵਿਖੇ ਸੜਕ ਦੇ ਵਿਚਕਾਰ ਲੱਗੇ ਬਿਜਲੀ ਦੇ ਖੰਭੇ ਨੂੰ ਇਲਾਕਾ ਵਾਸੀਆਂ ਦੀ ਮੰਗ ਦੇ ਅਨੁਸਾਰ ਇਸ ਖੰਭੇ ਨੂੰ ਹਟਾਉਣ ਦੀ ਮੰਗ ਕੀਤੀ ਗਈ ਸੀ ਅਤੇ ਇਸ ਮੰਗ ਨੂੰ ਐਮਐਲਏ ਡਾਕਟਰ ਨਿੱਝਰ ਅਤੇ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਦੇ ਯਤਨਾਂ ਸਦਕਾ ਬਿਜਲੀ ਵਿਭਾਗ ਦੀ ਮਦਦ ਨਾਲ ਖੰਭੇ ਨੂੰ ਹਟਾ ਕੇ ਨਵਾਂ ਖੰਭਾ ਲਗਾਇਆ ਗਿਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਇਸ ਖੇਤਰ ਦਾ ਦੌਰਾ ਕੀਤਾ ਗਿਆ ਅਤੇ ਨਾਲ ਲੱਗਦੀ ਪਾਰਕ ਦੀ ਚਾਰ ਦੀਵਾਰੀ ਜਲਦ ਕਰਵਾਉਣ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਗਿਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਲੋਕਾਂ ਨੂੰ ਮਿਲੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਅਤੇ ਸਮੱਸਿਆਵਾਂ ਦਾ ਹੱਲ ਵੀ ਕੀਤਾ। ਇਸ ਮੌਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਆਪ ਆਗੂ ਸੁਖਦੀਪ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਬਿਜਲੀ ਵਿਭਾਗ ਦੇ ਐਸਡੀਓ ਸੁਧੀਰ ਚੌਧਰੀ ਅਤੇ ਜੇਈ ਚਰਨਜੀਤ ਸਿੰਘ ਨੂੰ ਸਿਰੋਪਾਓ ਅਤੇ ਹਰਿਮੰਦਰ ਸਾਹਿਬ ਦੀ ਤਸਵੀਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਅਤੇ ਸੁਖਦੀਪ ਸਿੰਘ ਵੱਲੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਉਹਨਾਂ ਦੇ ਪੀਏ ਨਵਨੀਤ ਸ਼ਰਮਾ ਨੂੰ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅ, ਕੋਟ ਬਾਬਾ ਦੀਪ ਸਿੰਘ ਆਏ ਸੀਗੇ, ਗਲੀ ਨੰਬਰ ਚਾਰ ਤੁਹਾਡੇ ਸਾਹਮਣੇ ਇੱਧਰ ਹੈ ਤੇ ਇੱਥੇ ਇੱਕ ਬੜੀ ਵੱਡੀ ਬੜੇ ਚਿਰ ਦੀ ਸਮੱਸਿਆ ਸੀ ਕਿ ਖੰਭਾ ਤੁਸੀਂ ਦੇਖ ਰਹੇ ਹੋ ਨਾ ਜਿਹੜਾ ਇੱਕ ਤੇ ਪੁਰਾਣੇ ਜ਼ਮਾਨੇ ਦਾ ਕਿਤੇ ਖੰਭਾ ਲੱਗਾ ਹੋਇਆ ਔਰ ਬਿਲਕੁਲ ਸੜਕ ਦੇ ਵਿਚਕਾਰ ਲੱਗਾ ਹੈ।
ਖੰਭਾ ਦਿਖਾ ਦਿਓ, ਖੰਭਾ ਵੀ ਦਿਖਾ ਦਿਓ।
ਸੋ ਇਲਾਕਾ ਨਿਵਾਸੀਆਂ ਦੀ ਬਹੁਤ ਦੇਰ ਤੋਂ ਇਹ ਸ਼ਿਕਾਇਤ ਵੀ ਸੀਗੀ ਔਰ ਰਿਕੁਐਸਟ ਸੀ ਕਿ ਇਹਨੂੰ ਉੱਥੋਂ ਹਟਾ ਦਿੱਤਾ ਜਾਵੇ। ਸੋ ਬੱਬਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਸਾਡੇ ਇਲੈਕਟ੍ਰਿਸਿਟੀ ਮਹਿਕਮੇ ਦੇ ਐਸਡੀਓ ਸਾਹਿਬ ਆਏ ਨੇ, ਜੇਈ ਸਾਹਿਬ ਆਏ ਨੇ ਔਰ ਉਹਨਾਂ ਨੇ ਮਿਹਨਤ ਕਰਕੇ ਤੇ ਆ ਆ ਦੋ ਪੋਲ ਇੱਥੇ ਲਾਤੇ ਨੇ ਔਰ ਤਾਰਾਂ ਸਾਰੀਆਂ ਸ਼ਿਫਟ ਕਰਤੀਆਂ ਨੇ। ਹੁਣ ਕੱਲ ਪਰਸੋਂ ਨੂੰ ਖੰਭੇ ਨੂੰ ਕੱਟਤਾ ਜਾਏਗਾ, ਰਾਹ ਸਾਫ਼ ਹੋ ਜਾਏਗਾ। ਸੋ ਇਸੇ ਤਰ੍ਹਾਂ ਹੀ ਆਹ ਪੁਲ ਨੇ ਆਹ, ਅ, ਪਾਰਕ ਨੇ ਸਾਡੇ ਵੀ ਮੇਨਟੇਨੈਂਸ ਬਹੁਤ ਮੰਗਦੇ ਨੇ। ਉਹ ਬੱਬਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਮੈਂ ਅ, ਕਮੇਟੀਆਂ ਬਣਾਤੀਆਂ ਮੇਨਟੇਨ ਕਰਨ ਵਾਸਤੇ, ਕੁਝ ਕਾਰਪੋਰੇਸ਼ਨ ਪੈਸੇ ਦੇਗੀ, ਕੋਈ ਸੰਗਤ ਆਪ ਪੈਸੇ ਇਕੱਠੇ ਕਰੇਗੀ, ਰਲ ਮਿਲ ਕੇ ਇਹ ਸਾਰਾ ਪਾਰਕ ਬਹੁਤ ਸਾਫ਼ ਹੋਏਗਾ। ਜਿਵੇਂ ਇੱਕ ਟੋਟਾ ਜਿਹੜਾ ਉਹ ਅਖੀਰ ਚ ਹੈ ਨਾ ਪਾਰਕ ਉਧਰ, ਉਹ ਸੰਗਤ ਨੇ ਖੁਦ ਸਾਫ਼ ਕੀਤਾ ਹੋਇਆ ਔਰ ਉੱਥੇ ਹਰ ਹਫਤੇ ਐਤਵਾਰ, ਸੈਟਰਡੇ, ਸ਼ਨੀ ਐਤਵਾਰ ਨੂੰ ਉਹ ਇੱਕ ਜੋੜਾ ਘਰ ਚ ਕਨਵਰਟ ਹੋ ਜਾਂਦਾ, ਜੇ ਤਿੰਨ ਹਜ਼ਾਰ ਤਿੰਨ ਹਜ਼ਾਰ ਜੋੜੇ ਹੈ ਨਾ, ਤਿੰਨ ਹਜ਼ਾਰ ਤੱਕ ਦੇ ਜੋੜੇ ਉੱਥੇ ਫਿਰ ਇਹ ਸੰਗ ਸੰਗ ਸੰਗਤ ਰੱਖਦੇ ਨੇ ਔਰ ਕਿਉਂਕਿ ਇਹਨਾਂ ਸਾਫ਼ ਪਾਰਕ ਹੈ, ਸਭ ਬੱਚੇ ਵੀ ਗੱਤਕਾ ਖੇਡਦੇ ਨੇ।
ਹਾਂਜੀ। ਅੱਗੋਂ ਪਿੱਛੇ ਬੱਚੇ ਗੱਤਕਾ ਖੇਡਦੇ।
ਅ, ਸਕੂਲ ਵਾਲੀ ਪਾਰਕ ਜਿਹੜੀ ਹੈ ਉਹ ਪੇਂਟ ਕਰਾਈ ਹੈ, ਬੱਬਰ ਸਾਹਿਬ ਨੇ ਪੇਂਟ ਕਰਾਈ ਹੈ। ਸਾਰੀਆਂ ਪਾਰਕਾਂ ਪੇਂਟ ਹੋਣਗੀਆਂ, ਸਾਰੀ ਟੋਟਲ ਸਫਾਈ ਹੋਏਗੀ।
ਸਰ, ਤੁਹਾਡੇ ਵੱਲੋਂ ਅ, ਵੱਖ-ਵੱਖ ਵਾਰਡਾਂ ਦਾ ਦੌਰਾ ਵੀ ਕੀਤਾ ਜਾ ਰਿਹਾ, ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮੇਂ ਸਿਰ ਹੱਲ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੋਸ਼ਿਸ਼ ਸਾਡੀ ਇਹ ਰਹਿੰਦੀ ਕਿ ਅਸੀਂ ਸੁਣ ਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਸੋ ਅਸੀਂ ਲੱਗੇ ਹੋਏ ਹਾਂ।
ਨਿੱਕੇ ਨਿੱਕੇ ਪ੍ਰੋਜੈਕਟ ਵੀ ਬਹੁਤ ਆਏ ਨੇ, ਵੱਡੇ ਵੀ ਬਹੁਤ ਆਏ ਨੇ, ਜਿਵੇਂ ਸੁਲਤਾਨਵਿੰਡ ਪਿੰਡ ਨੂੰ ਜਿਹੜੀ ਸੜਕ ਮੁੜਦੀ, ਉੱਥੇ ਫਲਾਈਓਵਰ ਬਣ ਰਿਹਾ। ਨਿਊ ਅੰਮ੍ਰਿਤਸਰ ਦੇ ਸਾਹਮਣੇ ਬਣ ਰਿਹਾ ਜਿਹੜਾ ਗੋਲਡਨ ਗੇਟ ਤੋਂ ਲੈ ਕੇ ਤਾਰਾਂ ਦੇ ਪੁਲ ਤੱਕ ਆਏਗਾ ਫਲਾਈਓਵਰ, ਔਰ ਤੀਜਾ ਫਲਾਈਓਵਰ ਜਿਹੜਾ ਤਰਨਤਾਰਨ ਰੋਡ ਤੋਂ ਲੈ ਕੇ ਰੇਲਵੇ ਲਾਈਨ ਪਾਰ ਕਰਕੇ ਬੋੜੂ ਨੂੰ ਜਾ ਜਾ ਰਲੇਗਾ, ਬੋੜੂ ਜਾ ਕੇ ਪਿੰਡ ਖੁੱਲ ਜਾਏਗਾ, ਉਹ ਅਸੀਂ ਪਰਸੋਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਪਰਸੋਂ ਦਾ ਟਾਈਮ, ਪਰਸੋਂ ਰੱਖ ਲਓ ਟਾਈਮ। ਸੋ ਪਰਸੋਂ ਪ੍ਰੋਬਬਲੀ ਦੋ ਤਿੰਨ ਵਜੇ ਦਾ ਟਾਈਮ ਹੋਏਗਾ, ਉਦਘਾਟਨ ਕਰਾਂਗੇ। ਮੇਰੀ ਰਿਕੁਐਸਟ ਹੈ ਸਭ ਨੂੰ ਕਿ ਸਾਰੀ ਸੰਗਤ ਉੱਥੇ ਪਹੁੰਚੇ ਤਾਂ ਕਿ ਉਹਦਾ ਫਾਇਦਾ ਬਹੁਤ ਹੋਏਗਾ। ਉਹਦਾ ਜਿਹੜੀ ਕੰਜੈਸ਼ਨ ਹੈ ਨਾ ਅੰਦਰਲੀ ਸੜਕਾਂ ਤੇ ਬਹੁਤ ਘੱਟ ਜਾਏਗੀ। ਕੋਈ ਜਿੰਨੇ ਜਾਣਾ ਝਬਾਲ ਜਾਣਾ ਹੈ, ਗਾਂਹ ਬਾਬਾ ਬੁੱਢਾ ਸਾਹਿਬ ਜਾਣਾ ਹੈ, ਤੇ ਉਹ ਸਾਰੇ ਫਿਰ ਉਹ ਸੜਕ ਤੇ ਜਾਣਗੇ ਔਰ ਸ਼ਹਿਰ ਦੀਆਂ ਜਿਹੜੀ ਸੜਕਾਂ ਨੇ ਉੱਥੇ ਟ੍ਰੈਫਿਕ ਪੱਕੇ ਤੌਰ ਤੇ ਘੱਟ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ ਚਾਰ ਜਿਹੜਾ ਪੁਲ ਸੀ, ਕਾਫੀ ਪੁਰਾਣਾ ਜਿਹੜਾ ਪੁਲ ਸੀ ਇੱਥੇ ਲੱਗਾ ਹੋਇਆ ਸੀ ਤੇ ਲੋਕਾਂ ਦੀ ਮੰਗ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਲਾਇਆ ਜਾਏ, ਪਰ ਤੁਹਾਨੂੰ ਪਤਾ ਪਹਿਲੇ ਕੋਈ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ, ਨਾ ਲੱਥਾ। ਤੇ ਹੁਣ ਸਾਡੇ ਐਮਐਲਏ ਸਾਹਿਬ ਨੂੰ ਸਿਫਾਰਸ਼ ਪਾ ਕੇ ਅਸੀਂ ਉਹਨਾਂ ਕੋਲ ਇਹ ਕੰਮ ਕਰਵਾਇਆ ਹੈ ਤੇ ਉਹ ਜਲਦੀ ਤੋਂ ਜਲਦੀ ਉਹਨਾਂ ਨੂੰ ਕਿਹਾ ਤੇ ਉਹਨੇ ਫੌਰਨ ਇਹ ਖੰਭਾ ਲਵਾਤਾ। ਤੇ ਬਾਕੀ ਕਾਫੀ ਆਪਣੇ ਪਬਲਿਕ ਨੇ ਹੋਰ ਵੀ ਆ ਕੇ ਸਮੱਸਿਆ ਦੱਸੀ ਹੈ। ਇਹ ਪਾਰਕ ਆਪਣੀ ਸਾਹਮਣੇ, ਇਹ ਪਾਰਕ ਦੀ ਜਿਹੜੀ ਚਾਰ ਦੀਵਾਰੀ ਆ ਉਹ ਵੀ ਉਹਨਾਂ ਨੇ ਕਿਹਾ ਕਰਵਾਓ, ਇਹ ਸਾਡੀਆਂ ਪਾਰਕਾਂ ਵੀ ਸਾਰੀਆਂ ਸਹੀ ਕਰਵਾਓ। ਤੇ ਡਾਕਟਰ ਸਾਹਿਬ ਕਹਿ ਗਏ ਆ ਕਿ ਆਪਾਂ ਹੌਲੀ ਹੌਲੀ ਸਾਰੀਆਂ ਕੰਮ ਵੀ ਕਰਾਵਾਂਗੇ, ਪਾਰਕਾਂ ਵੀ ਬਣਾਵਾਂਗੇ ਤੇ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਆਪਾਂ ਜੇ ਪਾਰਕ ਬਣਾਉਂਦੇ ਵੀ ਆ ਤੇ ਮੁੜ ਕੇ ਕਰਨਾ ਤੇ ਇਹਨਾਂ ਨੇ ਆ, ਇਲਾਕੇ ਵਾਲਿਆਂ ਨੂੰ ਦੇਣੀ ਆ। ਤੇ ਇਹੋ ਹੀ ਆਪਣਾ ਥੋੜ੍ਹਾ ਥੋੜ੍ਹਾ ਆਪ ਵੀ ਥੋੜ੍ਹੇ ਬਹੁਤੇ ਸਰਕਾਰ ਕੋਲ ਪੈਸੇ ਆਉਣਗੇ, ਬਾਕੀ ਥੋੜ੍ਹੇ ਬਹੁਤੇ ਇਹ ਵੀ ਮਦਦ ਕਰਨਗੇ, ਆਪਣੀਆਂ ਪਾਰਕਾਂ ਬਣਾਉਣਗੇ ਵਧੀਆ। ਤੇ ਇੱਕ ਵਾਰੀ ਆਪਾਂ ਸਾਰੀਆਂ ਇਹਨਾਂ ਨੂੰ ਪਾਰਕਾਂ ਵਧੀਆ ਬਣਾ ਕੇ ਦੇ ਦੇਣੀਆਂ ਵਾ ਕਿ ਲੋਕ ਆਪਣੇ ਬੱਚੇ ਸਾਰੇ ਪਰਿਵਾਰ ਆ ਕੇ ਬਹਿਣ ਤੇ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ।
ਹਾਂਜੀ ਸੁਖਬੀਰ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਬੱਬਰ ਸਾਹਿਬ ਨੇ, ਕੌਂਸਲਰ ਨੇ ਇਸ ਮਹੱਲੇ ਦੇ ਵਾਰਡ ਨੰਬਰ ਸੰਤਾਲੀ ਦੇ, ਬਹੁਤ ਹੀ ਵਧੀਆ ਔਰ ਬਹੁਤ ਅੱਛੇ ਇਨਸਾਨ ਨੇ, ਕਿਉਂਕਿ ਇਹਨਾਂ ਨੂੰ ਜਿਹੜਾ ਵੀ ਕੰਮ ਕਹੀਦਾ ਨਾ, ਉਹ ਕਿਸੇ ਵੀ ਕੰਮ ਤੋਂ ਪਿੱਛੇ ਨਹੀਂ ਹਟਦੇ। ਇਹਨਾਂ ਨੂੰ ਇੱਕ ਸਪੀਡ ਬ੍ਰੇਕਰਾਂ ਦੀ ਛੋਟੀ ਜਿਹੀ ਰਿਕੁਐਸਟ ਕੀਤੀ ਸੀ, ਫੋਨ ਤੇ ਹੀ ਕੀਤੀ ਸੀਗੀ। ਇਹਨਾਂ ਨੇ ਫੋਨ ਤੇ ਹੀ ਰਿਕੁਐਸਟ ਸੁਣ ਕੇ ਤੇ ਸਪੀਡ ਬ੍ਰੇਕਰ ਬਣਵਾਏ। ਫਿਰ ਇਹਨਾਂ ਨੂੰ ਖੰਭੇ ਦੀ ਰਿਕੁਐਸਟ ਕੀਤੀ, ਦੋ ਤਿੰਨਾਂ ਮਹੀਨਿਆਂ ਦੇ ਵਿੱਚ ਕਿਸੇ ਨੂੰ ਦੁਬਾਰੇ ਕਹਿਣ ਦੀ ਮਤਲਬ ਵੀ ਲੋੜ ਨਹੀਂ ਮਹਿਸੂਸ ਕਰਨ ਦਿੱਤੀ। ਜਿਹੜਾ ਇਹਨਾਂ ਨੇ ਖੰਭੇ ਦਾ ਕੰਮ ਕਰਵਾਇਆ, ਬਹੁਤ ਮੇਜਰ ਕੰਮ ਸੀਗਾ, ਜਿਹਦੇ ਨਾਲ ਚੌਂਕ ਦੇ ਵਿੱਚ ਐਕਸੀਡੈਂਟ ਹੁੰਦੇ ਸੀ। ਇਹਨਾਂ ਨੇ ਉਹ ਚੌਂਕ ਕਾਫੀ ਖੁੱਲ੍ਹਾ ਕਰਵਾ ਦਿੱਤਾ ਉਹ ਖੰਭੇ ਦਾ ਪੋਲ ਦਾ ਕੰਮ ਕਰਵਾ ਕੇ। ਹੁਣ ਇੱਕ ਮਸਲਾ ਇਹਨਾਂ ਦਾ ਰਹਿ ਗਿਆ ਪਾਰਕ ਦਾ, ਉਹ ਵੀ ਇਹ ਬੜੀ ਸ਼ੱਦੋ ਛਾਇਆ ਨਾਲ ਲੱਗੇ ਹੋਏ ਨੇ ਪਾਰਕ ਦੇ ਪਿੱਛੇ ਵੀ। ਇਹਨਾਂ ਨੇ ਉਹ ਵੀ ਕੰਮ ਬਹੁਤ ਜਲਦੀ ਇਹ ਕਹਿ ਰਹੇ ਨੇ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ, ਉਹ ਵੀ ਕੰਮ ਇਹਨਾਂ ਨੇ ਸਾਡਾ ਛੇਤੀ ਹੀ ਕਰਵਾ ਦੇਣਾ। ਇਹਨਾਂ ਨੂੰ ਅਸੀਂ ਇਹੀ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਪਾਰਕ ਦਾ ਜਿਹੜਾ ਕੰਮ ਹੈ, ਮਸਲਾ ਸਾਡਾ ਹੱਲ ਕਰਵਾ ਦਿਓ। ਬਾਕੀ ਮੇਨਟੇਨੈਂਸ ਰੱਖਣੀ ਇਹ ਮਹੱਲੇ ਵਾਲਿਆਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਉਹ ਅਸੀਂ ਰਲ ਮਿਲ ਕੇ ਸਾਰੇ ਮਹੱਲੇ ਵਾਲੇ, ਸੋਨੂ ਭਾਈ ਲੈਸਾਂ ਵਾਲੇ, ਹੋਰ ਇੱਥੇ ਬੰਟੀ ਭਾਜੀ ਹੈਗੇ ਨੇ ਸਕੂਟਰਾਂ ਵਾਲੇ, ਸਾਰੇ ਜਾਣੇ ਰਲ ਕੇ ਆਪਾਂ ਉਹਦੀ ਮੇਨਟੇਨੈਂਸ ਰੱਖਾਂਗੇ ਜੀ। ਦੇਖੋ ਜੀ, ਐਮਐਲਏ ਸਾਹਿਬ ਸਾਡੇ ਬਹੁਤ ਹੀ ਵਧੀਆ ਔਰ ਬਹੁਤ ਮਤਲਬ ਸੂਝਵਾਨ ਨੇਤਾ ਨੇ ਜਿਹੜੇ ਕਿ ਹਰ ਸਮੱਸਿਆ ਨੂੰ ਸੁਣਦੇ ਨੇ ਔਰ ਹਰ ਮਸਲੇ ਨੂੰ ਹੱਲ ਕਰਦੇ ਨੇ। ਅੱਜ ਵੀ ਪਾਣੀ ਦਾ ਇੱਕ ਮਸਲਾ ਹੱਲ ਹੋਇਆ ਸੀ, ਉਹਨਾਂ ਨੇ ਨਾਲ ਹੀ ਉਸੇ ਵੇਲੇ ਟੈਂਕਰ ਦਾ ਫੋਨ ਕਰਕੇ ਟੈਂਕਰ ਮੰਗਵਾ ਕੇ ਦਿੱਤਾ। ਛੇ ਨੰਬਰ, ਸੱਤ ਨੰਬਰ ਵਾਲਿਆਂ ਦੇ ਪ੍ਰੋਬਲਮ ਚੱਲ ਰਹੀ ਸੀ ਪਾਣੀ ਦੀ, ਉਸੇ ਵੇਲੇ ਉਹਨਾਂ ਦੀ ਮੋਟਰ ਜੇ ਨਹੀਂ ਵੀ ਅਜੇ ਸਹੀ ਹੋਈ ਤੇ ਉਹਨਾਂ ਨੂੰ ਟੈਂਕਰ ਮੰਗਵਾ ਕੇ ਉਹਨਾਂ ਦਾ ਪਾਣੀ ਦਾ ਮਸਲਾ ਉਸੇ ਵੇਲੇ ਹੀ ਔਨ the spot ਹੱਲ ਕਰਕੇ ਦਿੱਤਾ। ਸਾਰੇ ਮਸਲੇ ਉਹ ਸੁਣਦੇ ਨੇ ਔਰ ਵਾਰੀ ਟੂ ਵਾਰੀ ਸਾਰੇ ਹੱਲ ਕਰਦੇ ਨੇ।